ਤੁਸੀਂ ਸਾਰਿਆਂ ਨੇ ਇਨਫਲੇਸ਼ਨ ਬਾਰੇ ਤਾਂ ਸੁਣਿਆ ਹੀ ਹੋਣਾ ਤੇ ਸ਼ਾਇਦ ਸ਼ਰਿੰਕਫਲੇਸ਼ਨ ਬਾਰੇ ਵੀ, ਪਰ ਹੁਣ ਇੱਕ ਨਵਾਂ ਹੀ ਸਕੈਮ ਬਹੁਤ ਹੀ ਚੁੱਪ ਚਪੀਤੇ ਚਲਾਇਆ ਜਾ ਰਿਹਾ ਤੇ ਸਾਨੂੰ ਇਹਦੇ ਬਾਰੇ ਪਤਾ ਵੀ ਨਹੀਂ ਚੱਲ ਰਿਹਾ। ਹੁੰਦਾ ਕੀ ਆ ਕਿ ਕੰਪਨੀਆਂ ਨੂੰ ਪਤਾ ਚੱਲ ਗਿਆ ਕਿ ਹੁਣ ਆਪਾਂ ਚੀਜ਼ਾਂ ਦੇ ਪ੍ਰਾਈਸਿਸ ਹੋਰ ਨਹੀਂ ਵਧਾ ਸਕਦੇ, ਤੇ ਇਹਦੇ ਬਦਲੇ ਉਹਨਾਂ ਨੇ ਪ੍ਰਾਈਸਿਸ ਨਾ ਵਧਾਉਣ ਦੀ ਜਗ੍ਹਾ ਕੁਆਂਟੀਟੀ ਤੇ ਕੁਆਂਟੀਟੀ ਬਹੁਤ ਹੀ ਜ਼ਿਆਦਾ ਘਟਾਉਣੀ ਸ਼ੁਰੂ ਕਰ ਦਿੱਤੀ ਆ, ਤੇ ਆਪਣੇ ਵਿੱਚ ਬਹੁਤ ਇਹਨੂੰ ਨੋਟਿਸ ਵੀ ਨਹੀਂ ਕਰ ਪਾਉਂਦੇ ਜਦੋਂ ਤੱਕ ਕਿ ਬਹੁਤ ਦੇਰ ਨਹੀਂ ਹੋ ਜਾਂਦੀ। ਐਗਜ਼ਾਮਪਲ ਦੇ ਤੌਰ ਤੇ ਜਿਹੜਾ ਪੀਨਟ ਬਟਰ ਹੁਣ ਮਾਰਕੀਟ ਵਿੱਚ ਮਿਲਦਾ ਆ, ਉਹਦੇ ਵਿੱਚੋਂ ਅਸਲੀ ਪੀਨਟ ਆਇਲ ਤਾਂ ਕੱਢ ਹੀ ਲਿਆ ਗਿਆ ਆ ਤੇ ਹੁਣ ਪਤਾ ਨਹੀਂ ਕੀ ਪਾਮ ਆਇਲ ਤੇ ਕਨੋਲਾ ਆਇਲ ਇਹ ਸਭ ਭਰ ਕੇ ਵੇਚਿਆ ਜਾ ਰਿਹਾ ਆ। ਇਹ ਕੰਮ ਨਵੀਂ ਗੱਡੀਆਂ ਵਿੱਚ ਵੀ ਚੱਲ ਰਿਹਾ। ਜਿਹੜੇ ਫੀਚਰ ਪਹਿਲਾਂ ਸਟੈਂਡਰਡ ਹੁੰਦੇ ਸੀਗੇ ਕਿਸੇ ਵੀ ਨਵੀਂ ਗੱਡੀ ਵਿੱਚ, ਹੁਣ ਉਹਦੇ ਲਈ ਵੀ ਐਕਸਟਰਾ ਪੇ ਕਰਨਾ ਪੈਂਦਾ ਹੈ, ਜਿੱਦਾਂ ਕਿ ਕਾਰ ਦੀ ਹੀਟਡ ਸੀਟ ਜਾਂ ਹੀਟਡ ਮਿਰਰ ਵਗੈਰਾ ਵਰਗੇ ਫੀਚਰਸ। ਤੇ ਹੁਣ ਇਹ ਗੱਲ ਇੱਥੇ ਮੁੱਕਦੀ ਹੈ ਕਿ ਚਾਹੇ ਆਈਟਮਸ ਦੀ ਪ੍ਰਾਈਸਿਸ ਸੇਮ ਹੀ ਆ, ਪਰ ਕੰਪਨੀਆਂ ਨੇ ਕੁਆਲਿਟੀ ਬਹੁਤ ਹੀ ਜ਼ਿਆਦਾ ਘਟਾ ਦਿੱਤੀ ਆ। ਹਰ ਪਾਸੇ ਚੀਪ ਮਟੀਰੀਅਲ ਹੀ ਯੂਜ਼ ਕੀਤਾ ਜਾਂਦਾ ਹੈ, ਚਾਹੇ ਫਿਰ ਉਹ ਨਵੀਆਂ ਗੱਡੀਆਂ ਹੋਣ ਜਾਂ ਨਵੇਂ ਘਰਾਂ ਦੀ ਕੰਸਟਰਕਸ਼ਨ ਜਾਂ ਕਿਸੇ ਰੋਡ ਦੀ ਕੰਸਟਰਕਸ਼ਨ ਹੋਵੇ, ਹਰ ਪਾਸੇ ਚੀਪ ਮਟੀਰੀਅਲ ਯੂਜ਼ ਕੀਤਾ ਜਾਂਦਾ ਜਿਹੜਾ ਮਸਾਂ ਹੀ ਪੰਜ ਸੱਤ ਸਾਲ ਕੱਢਦਾ ਆ। ਸਭ ਕੁਝ ਮਾੜੇ ਤੋਂ ਮਾੜਾ ਹੁੰਦਾ ਜਾ ਰਿਹਾ ਤੇ ਸਾਨੂੰ ਇਹਦਾ ਰਾਹ ਵੀ ਕੋਈ ਨਹੀਂ ਦਿਸ ਰਿਹਾ।